Sekhwan Sahib, N R I ਵੀਰ ਇੱਥੇ ਪਹੁੰਚੇ, ਰਿੰਕਾ ਜੀ, ਚੇਅਰਮੈਨ ਸਾਹਿਬ, ਕੰਪਨੀ ਕਮਾਂਡਰ ਸਰਦਾਰ ਜੋਗਿੰਦਰ ਸਿੰਘ ਜੀ, ਜਿੰਨੇ ਵੀ ਵੀਰ ਇੱਥੇ ਹੋਰ ਵੀ ਮੇਰੇ ਭਰਾ ਆਏ ਆ, ਡੀਐਸਪੀ ਸਾਹਿਬ ਸਰਦਾਰ ਲਖਵਿੰਦਰ ਸਿੰਘ ਜੀ ਰੰਧਾਵਾ, ਜਿਨ੍ਹਾਂ ਨੇ ਬਹੁਤ ਯੋਗਦਾਨ ਦਿੱਤਾ ਸਾਨੂੰ ਇਹ ਪ੍ਰੋਗਰਾਮ ਕਰਨ ਵਿੱਚ, ਸਾਡੇ ਡੀਐਸਪੀ ਸਾਹਿਬ ਸਰਦਾਰ ਓਂਕਾਰ ਸਿੰਘ ਜੀ, ਸ੍ਰੀ ਪ੍ਰਿਥੀਪਾਲ ਸਿੰਘ ਜੀ, ਐਸਪੀਡੀ ਸਾਹਿਬ, ਜਿਨ੍ਹਾਂ ਨੇ ਇੱਥੇ ਪਹੁੰਚ ਕੇ ਇੱਕ ਨਿਮਾਣੇ ਜਿਹੇ ਬੰਦੇ ਦਾ ਬਹੁਤ ਮਾਣ ਵਧਾਇਆ ਹੈ। ਔਰ ਮੇਰੇ ਇਲਾਕੇ ਦੇ ਵਿੱਚ ਮੇਰੇ ਪਿਆਰੇ ਵੀਰ, ਮੇਰੇ ਸੱਜਣ ਜਿੰਨੇ ਵੀ ਆਏ ਆ, ਸਾਰਿਆਂ ਨੂੰ ਜੀ ਆਇਆਂ ਆਖਦਾ। ਔਰ ਨਵੇਂ ਸਾਲ ਦਾ ਜਿਹੜਾ ਸ਼ੁਭ ਆਰੰਭ ਆ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਓਟ ਆਸਰਾ ਲੈ ਕੇ ਅੱਜ ਅਸੀਂ ਕਰਨ ਜਾ ਰਹੇ ਹਾਂ। ਔਰ ਆਪਣੇ ਭਰਾਵਾਂ ਨੂੰ, ਵੀਰਾਂ ਨੂੰ, ਸਾਰਿਆਂ ਨੂੰ ਇਹ ਕਵਾਂਗੇ ਕਿ ਪਿਛਲਾ ਸਾਲ ਜਿਹੜਾ ਬਤੀਤ ਹੋਇਆ, ਇੱਕਾ ਦੁੱਕਾ ਘਟਨਾਵਾਂ ਨੂੰ ਛੱਡ ਕੇ ਬਹੁਤ ਵਧੀਆ ਸਾਡੇ ਗੁਰਦਾਸਪੁਰ ਜ਼ਿਲ੍ਹੇ ਨੇ ਆਪਣਾ ਪੁਲਿਸ ਨੇ ਨਾਮਨਾ ਖੱਟਿਆ ਆ। ਬਹੁਤ ਵਧੀਆ ਰਿਕਵਰੀਜ਼ ਵੀ ਹੋਈਆਂ ਔਰ ਅੱਗੇ ਵੀ ਅਸੀਂ ਆਸ ਕਰਦੇ ਹਾਂ ਕਿ ਪਬਲਿਕ ਸਾਡਾ ਸਹਿਯੋਗ ਕਰੇ ਔਰ ਪਰਮੇਸ਼ਰ ਸਾਡੇ ਪਿੱਛੇ ਹੱਥ ਰੱਖੇ ਔਰ ਅਸੀਂ ਵਧੀਆ ਕੰਮ ਕਰ ਸਕੀਏ ਔਰ ਸਾਡਾ ਸਹਿਯੋਗ ਸਾਰੇ ਪਬਲਿਕ ਨੂੰ ਲੱਖ ਲੱਖ ਵਧਾਈਆਂ ਹੋਣ ਔਰ ਨਵਾਂ ਸਾਲ ਜਿਹੜਾ ਤਰੱਕੀਆਂ ਤੇ ਖੇੜੇ ਲੈ ਕੇ ਆਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਹੀ ਸ਼ਲਾਘਾਯੋਗ ਕਦਮ ਨੇ। ਸਭ ਤੋਂ ਪਹਿਲਾਂ ਤੇ ਅਸੀਂ ਸਾਰੇ ਆਮ ਆਦਮੀ ਦੇ ਲੀਡਰ ਸਾਹਿਬਾਨ ਦਾ ਧੰਨਵਾਦ ਕਰਦੇ ਹਾਂ, ਜਗਰੂਪ ਸਿੰਘ ਸੇਖਵਾਂ ਜੀ ਦਾ, ਪਰ ਐਡੀ ਵਧੀਆ ਟੀਮ ਜਿਹੜੀ ਉਹਨਾਂ ਨੇ ਗੁਰਦਾਸਪੁਰ ਵਿੱਚ ਚੱਕ ਕੀਤੀ ਆ। ਕੱਲ ਸਾਢੇ ਅੱਠ ਵਜੇ ਮੇਰੀ ਫਲਾਈਟ ਸੀਗੀ, ਅੰਮ੍ਰਿਤਸਰ ਤੋਂ ਮੈਂ ਪਹੁੰਚਿਆ ਸੀਗਾ ਟੋਰਾਂਟੋ ਤੋਂ, ਤੇ ਉੱਥੋਂ ਪੌਣਾ ਘੰਟਾ ਲੱਗਾ ਇੱਥੇ ਆਉਣ ਲੱਗਿਆ। ਅਜੇ ਧਾਰੀਵਾਲ ਚ ਐਂਟਰੀ ਕੀਤਾ ਸੀਗਾ ਤੇ ਨਾਕਾ ਡਿ- ਡਿਪਟੀ ਸਾਹਿਬ ਲਖਵਿੰਦਰ ਸਿੰਘ ਜੀ ਲਾ ਕੇ ਖੜੇ ਸੀਗੇ, ਤੇ ਮੇਰੇ ਮਨ ਨੂੰ ਇੰਨਾ ਸਕੂਨ ਹੋਇਆ ਵੀ ਐਡਾ ਵਧੀਆ ਐਸਐਸਪੀ, ਉਹਨਾਂ ਦੀ ਟੀਮ ਦੇਖੋ, ਮਤਲਬ ਸਾਢੇ ਕੁ ਨੌ ਵਜੇ ਹੋਣਗੇ ਤੇ ਬੜੀ ਮਨ ਨੂੰ ਸਕੂਨ ਤਾਂ ਮਹਿਸੂਸ ਹੋਈ ਵੀ ਅਸੀਂ ਆਪਾਂ ਸੇਫ ਜ਼ਿਲ੍ਹੇ ਵਿੱਚ ਪਹੁੰਚੇ ਹੋਏ ਹਾਂ। ਮੇਰੇ ਜਿਹੜੇ ਉੱਥੇ ਫੈਮਿਲੀ ਸਾਰੀ ਸੀਗੀ, ਉਹ ਸਾਰੀ ਮੈਨੂੰ ਕਹਿ ਰਹੀ ਵੀ ਬੜਾ ਉੱਥੇ ਖਤਰਾ ਜੀ ਉਹ ਜਿਹਾ। ਮੈਂ ਨਹੀਂ, ਹਰੀਸ਼ ਦਿਆਮਾ ਜੀ ਨੇ ਐਸਐਸਪੀ, ਪਿਛਲੇ ਥੋੜੇ ਦਿਨਾਂ ਵਿੱਚ ਇੱਕ ਇੱਥੇ ਪ੍ਰੈਸ ਰਿਪੋਰਟਰ ਕੋਲ ਖੋਹ ਹੋਈ ਸੀਗੀ ਤੇ ਮੈਂ ਇਹਨਾਂ ਨੂੰ ਇੱਕੋ ਕਾਲ ਕੀਤੀ, ਮੈਂ ਸਾਰਾ ਗੱਲਬਾਤ ਹੋਈ ਜਾਂਦਾ, ਲਓ ਜਗਮੋਹਨ ਸਿੰਘ ਜੀ, ਚੌਵੀ ਘੰਟੇ ਦੇ ਵਿੱਚ ਵਿੱਚ ਬੰਦੇ ਅਰੈਸਟ। ਵਾਕਿਆ ਹੀ ਚੌਵੀ ਘੰਟੇ ਦੇ ਵਿੱਚ ਵਿੱਚ ਬੰਦੇ ਅਰੈਸਟ ਹੋ ਗਏ ਔਰ ਅਸੀਂ ਬਹੁਤ ਹੀ ਅ, ਖੁਸ਼ ਹਾਂ ਵੀ ਐਡਾ ਵਧੀਆ ਸਾਨੂੰ ਐਸਐਸਪੀ ਜਿਹੜਾ ਆਮ ਆਦਮੀ ਨੇ ਲਾ ਕੇ ਇੱਥੇ ਭੇਜਿਆ ਔਰ ਇਹਨਾਂ ਨੂੰ ਅਸੀਂ ਜਾਣ ਨਹੀਂ ਦੇਣਾ, ਉਦੋਂ ਘਲਾਵਾਂਗੇ ਜਦੋਂ ਇਹ ਡੀਆਈਜੀ ਬਣ ਕੇ ਜਾਣਗੇ।
ਤੇ ਬਾਕੀ ਜਗਰੂਪ ਸਿੰਘ ਸੇਖਵਾਂ ਜੀ ਬਹੁਤ ਉੱਚੇ ਖਾਨਦਾਨ ਤੋਂ ਨੇ। ਮੇਰੇ ਬਾਪੂ ਜੀ, ਮੇਰੇ ਫਾਦਰ ਸਾਹਿਬ ਉਹਨਾਂ ਦੇ ਦਾਦਾ ਜੀ ਦੇ ਦੋਸਤ ਸੀ ਉਜਾਗਰ ਸਿੰਘ ਸੇਖਵਾਂ ਜੀ ਦੇ। ਸੇਖਵਾਂ ਸਾਹਿਬ ਨੇ ਬਹੁਤ ਇੱਥੇ ਵਧੀਆ ਕੰਮ ਕੀਤੇ। ਇੱਕ ਸਰ, ਇੱਕ ਹੋਰ ਚੀਜ਼, ਪਿਛਲੇ ਸਾਲ ਮੈਂ ਇੱਥੇ ਆਇਆ ਸੀਗਾ ਆਪਣਾ ਅਪ੍ਰੈਲ ਵਿੱਚ, ਤੇ ਸਰਬਜੀਤ ਸਿੰਘ ਨੇ ਜਮਾਤੀਆਂ ਹੀ ਇਕੱਠੇ ਬੇਰਨ ਕਾਲਜ ਪੜ੍ਹੇ ਆ, ਤੇ ਮੈਨੂੰ ਦਿਖਾਉਣ ਲੈ ਗਿਆ ਇੱਧਰ ਜਗਮੋਹਣਾ ਦੇਖੋ ਥਾਣੇ ਨੂੰ, ਤੇ ਮੈਂ ਇੰਨਾ ਪ੍ਰਭਾਵਿਤ ਹੋਇਆ ਵੀ ਮੈਂ ਲੈ ਪੰਜਾਹ ਹਜ਼ਾਰ ਰੁਪਏ ਤੇ ਮੇਰੇ ਕੋਲ ਨੇ ਭਾਈ ਚੱਕ ਤੇ ਇਹਨੂੰ ਥਾਣੇ ਨੂੰ ਤੁਸੀਂ ਮੁਰੰਮਤ ਕਰਾਓ। ਹੁਣ ਵੀ ਮੈਂ ਆਇਆ, ਐਸ ਐਸ ਪੀ ਸਾਹਿਬ ਤੁਹਾਨੂੰ ਪੰਜਾਹ ਹਜ਼ਾਰ ਰੁਪਇਆ ਕੈਸ਼ ਪਹੁੰਚ ਜੂਗਾ, ਇਹ ਤੇ ਸਰਬਜੀਤ ਨੇ ਥਾਣਾ ਠੀਕ ਕਰ ਲਿਆ, ਉਹ ਤੁਸੀਂ ਘੁੰਮਣ ਕਲਾਂ ਨੂੰ ਭੇਜ ਦਿਓ। ਤੇ ਬਹੁਤ ਮੇਰੇ ਦੋਸਤ ਨੇ ਸਰ ਆਪਣੇ ਪ੍ਰੀਤੀਪਾਲ ਜੀ, ਅਸੀਂ ਬੇਰਨ ਕਾਲਜ ਇਕੱਠੇ ਪੜ੍ਹੇ ਆ, ਤੇ ਤੁਹਾਡੀ ਟੀਮ ਬਹੁਤ ਤਗੜੀ ਆ, ਤੁਹਾਡੀ ਕੈਨੇਡਾ ਤੱਕ ਤੁਹਾਡੀ ਧੁੰਮਾਂ ਨੇ ਕੋਈ ਐਡਾ ਵਧੀਆ ਐਸ ਐਸ ਪੀ ਸਾਹਿਬ ਲੈ ਕੇ ਆਏ ਨੇ ਜਗਰੂਪ ਸਿੰਘ ਸੇਖਵਾਂ ਜੀ, ਤੇ ਇਹਨਾਂ ਦਾ ਵੀ ਬਹੁਤ ਧੰਨਵਾਦ। ਤੇ ਬਾਕੀ ਚੜ੍ਹਦੀ ਕਲਾ ਚ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।